ਹੁਣ ਪੰਜਾਬ ਦੇ ਵਿੱਚ ਜਿਸ ਦੇ ਕੋਲ ਆਧਾਰ ਕਾਰਡ ਹੈ ਜਾਂ ਵੋਟਰ ਕਾਰਡ ਹੈ, ਉਸ ਨੂੰ ਤਕਰੀਬਨ 10 ਲੱਖ ਰੁਪਏ ਦਾ ਇਲਾਜ ਬਿਲਕੁਲ ਮੁਫਤ ਮਿਲੇਗਾ। ਹੁਣ ਗੋਡਿਆਂ ਦੇ ਦਰਦ ਤੋਂ ਲੈ ਕੇ ਕੈਂਸਰ ਤੱਕ ਦੀ ਬਿਮਾਰੀ ਦਾ ਇਲਾਜ ਤੁਸੀਂ ਹਸਪਤਾਲਾਂ ਦੇ ਵਿੱਚ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਇਤਿਹਾਸ ਦਾ ਇਹ ਪਹਿਲਾ ਫੈਸਲਾ ਹੋਵੇਗਾ ਜੋ ਪੰਜਾਬ ਦੇ ਵਿੱਚ ਲਾਗੂ ਹੋਇਆ ਹੈ। ਇਹ ਕਿਵੇਂ ਲਾਗੂ ਹੋਇਆ ਹੈ, ਕੌਣ ਇਸ ਦਾ ਲਾਭ ਲੈ ਸਕਦਾ ਹੈ, ਕਿਵੇਂ ਹਰ ਇੱਕ ਬਿਮਾਰੀ ਦਾ ਇਲਾਜ ਹੋਵੇਗਾ, 900 ਤੋਂ ਜ਼ਿਆਦਾ ਹਸਪਤਾਲਾਂ ਦੇ ਵਿੱਚ ਇਲਾਜ ਕਰਵਾ ਸਕਦੇ ਹੋ, ਇਹ ਯੋਜਨਾ ਕੀ ਹੈ, ਇਹ ਸਾਰਾ ਕੁਝ ਜਾਣ ਕੇ ਜਾਇਓ ਤੇ ਸ਼ੇਅਰ ਕਰਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. Punjab ਦੇ ਵਿੱਚ ਜਿਹੜੀ ਹੈ ਉਹ ਮੁੱਖ ਮੰਤਰੀ ਸਵਾਸਥ ਯੋਜਨਾ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਜਿਹੜਾ ਹੈ ਉਸ ਦੇ ਵਿੱਚ ਮਿਲੇਗਾ। 900 ਤੋਂ ਜ਼ਿਆਦਾ ਹਸਪਤਾਲਾਂ ਦੇ ਵਿੱਚ ਲੋਕ ਇਲਾਜ ਕਰਵਾ ਸਕਣਗੇ। ਹੁਣੀ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਕਿਹੜੇ-ਕਿਹੜੇ ਇਲਾਜ, 23 ਇਲਾਜ ਜਿਹੜੇ ਨੇ ਉਹ ਫ੍ਰੀ ਮਿਲਣਗੇ ਤੇ ਨਾਲ ਇਹ ਕਿਵੇਂ ਤੁਸੀਂ ਯੋਜਨਾ ਦਾ ਲਾਭ ਲੈ ਸਕਦੇ ਹੋ, ਇਹ ਵੀ ਦੱਸਾਂਗੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਇਸ ਯੋਜਨਾ ਦਾ ਆਰੰਭ ਜਿਹੜਾ ਹੈ ਉਹ ਕਰ ਦਿੱਤਾ ਹੈ। ਉਹਨਾਂ ਨੇ ਦੱਸਿਆ ਕਿ ਇਸ ਯੋਜਨਾ ਦੇ ਨਾਲ ਪੰਜਾਬ ਦੇ ਹਰ ਇੱਕ ਵਰਗ ਦੇ ਲੋਕਾਂ ਨੂੰ ਸਿੱਧਾ ਲਾਭ ਮਿਲੇਗਾ। ਇਸ ਯੋਜਨਾ ਦੇ ਵਿੱਚ ਕਰੀਬ 65 ਲੱਖ ਪਰਿਵਾਰਾਂ ਦੇ 3 ਕਰੋੜ ਲੋਕ ਜਿਹੜੇ ਨੇ ਉਹ ਲਾਭ ਲੈ ਸਕਣਗੇ। ਮੁੱਖ ਮੰਤਰੀ ਸਵਾਸਥ ਬੀਮਾ ਯੋਜਨਾ ਲਾਂਚਿੰਗ ਦੇ ਸਮੇਂ ਪੰਜਾਬ ਦੇ ਸਵਾਸਥ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਨਾਲ ਨਾਲ ਹੋਰ ਵੀ ਜਿਹੜੇ ਨੇਤਾ ਸੀ ਉਹ ਮੌਜੂਦ ਸੀ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਇਸ ਯੋਜਨਾ ਦਾ ਸ਼ੁਭ ਆਰੰਭ ਜਿਹੜਾ ਹੈ ਉਹ ਕੀਤਾ ਗਿਆ ਹੈ। ਇਸ ਦੌਰਾਨ ਅਰਵਿੰਦ ਕੇਜਰੀਵਾਲ ਨੇ ਕਿਹਾ ਹੈ ਕਿ ਇਹ ਯੋਜਨਾ 1950 ਦੇ ਵਿੱਚ ਹੀ ਸ਼ੁਰੂ ਹੋਣੀ ਚਾਹੀਦੀ ਸੀ। ਪਿਛਲੇ 4 ਸਾਲ ਤੋਂ ਪੰਜਾਬ ਦੇ ਵਿੱਚ ਜਿੰਨੇ ਜਿਹੜੇ ਕੰਮ ਨੇ ਉਹ ਰੁਕੇ ਹੋਏ ਨੇ, ਉਹ ਕੀਤੇ ਜਾਣਗੇ। ਕੇਜਰੀਵਾਲ ਨੇ ਕਿਹਾ ਹੈ ਕਿ ਮੁਹੱਲਾ ਕਲੀਨਿਕ ਵਰਗਾ ਕੇਂਦਰ ਜਿਹੜਾ ਪਹਿਲੇ ਨਹੀਂ ਸੀ, ਉਹ ਵੀ ਅਸੀਂ ਬਣਾਏ ਨੇ ਤੇ ਹੁਣ ਜਿਹੜਾ ਹੈ 1100 ਤਕਰੀਬਨ ਸਪੈਸ਼ਲ ਡਾਕਟਰ ਜਿਹੜੇ ਨੇ ਉਹ ਭਰਤੀ ਕੀਤੇ ਜਾ ਰਹੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਭਰਤੀ ਜਿਹੜੀ ਉਹ ਕੀਤੀ ਗਈ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅੱਜ ਦਾ ਦਿਨ ਬਹੁਤ ਇਤਿਹਾਸਿਕ ਰਿਹਾ ਹੈ ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਦੇ ਲਈ ਜਿਹੜਾ ਇਲਾਜ ਕਰਵਾਉਣ ਦੇ ਲਈ ਕੋਈ ਵੀ ਆਮਦਨ ਦਾ ਕੋਈ ਵੀ ਨਹੀਂ ਹੈ ਕਿ ਤੁਸੀਂ ਕਿੰਨੀ ਆਮਦਨ ਤੱਕ ਇਲਾਜ ਕਰਵਾ ਸਕਦੇ ਹੋ। ਤੁਹਾਡੀ ਆਮਦਨ ਚਾਹੇ ਲੱਖ ਰੁਪਏ ਹੈ, ਚਾਹੇ 10 ਲੱਖ ਰੁਪਏ ਹੈ, ਤੁਸੀਂ ਫ੍ਰੀ ਇਲਾਜ ਜਿਹੜਾ ਹੈ ਉਹ ਕਰਵਾ ਸਕਦੇ ਹੋ। ਉਮਰ ਸੀਮਾ ਵੀ ਕੋਈ ਤੈਅ ਨਹੀਂ ਕੀਤੀ ਗਈ ਹੈ ਤੇ ਨਾ ਹੀ ਕੋਈ ਤਨਖਾਹ ਦੀ ਸੀਮਾ ਤੈਅ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਪੰਜਾਬ ਦੇ ਸਵਾਸਥ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ 9000 ਤੋਂ ਵੱਧ ਜਿਹੜੇ ਕੇਂਦਰ ਨੇ ਉਹਨਾਂ ਦੇ ਵਿੱਚ ਕਾਰਡ ਬਣਾਏ ਜਾਣਗੇ। ਇਸ ਦੇ ਲਈ ਜਿਹੜਾ ਹੈ ਉਹਨਾਂ ਨੇ ਦੱਸਿਆ ਹੈ ਕਿ ਪੰਜੀਕਰਨ ਜਿਹੜਾ ਹੈ ਹੋਵੇਗਾ ਅਤੇ ਕਾਰਡ ਆਉਣ ਤੇ ਵਿੱਚ 10 ਤੋਂ 15 ਦਿਨ ਲੱਗਣਗੇ। ਲਗਭਗ 4 ਮਹੀਨੇ ਪੂਰੇ ਪੰਜਾਬ ਦੇ ਵਿੱਚ ਇਸ ਯੋਜਨਾ ਦਾ ਦਾਇਰਾ ਜਿਹੜਾ ਉਹ ਹੋਵੇਗਾ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਵੀ ਦੱਸਿਆ ਗਿਆ ਹੈ ਕਿ ਇਸ ਯੋਜਨਾ ਦੇ ਤਹਿਤ ਜਿਹੜਾ ਹੈ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਬੈਂਕ ਬੈਲੈਂਸ ਕਿੰਨਾ ਹੈ ਜਾਂ ਤੁਸੀਂ ਗਰੀਬ ਹੋ ਜਾਂ ਅਮੀਰ ਹੋ, ਇਹ ਕਾਰਡ ਉਹਨਾਂ ਦਾ ਬਣ ਜਾਏਗਾ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਹੈ ਜਾਂ ਵੋਟਰ ਕਾਰਡ ਹੈ। ਪਰ ਹਾਂ, ਸ਼ਰਤ ਹੈ ਕਿ ਆਧਾਰ ਕਾਰਡ ਜਾਂ ਵੋਟਰ ਕਾਰਡ ਜਿਹੜਾ ਹੈ ਉਹ ਪੰਜਾਬ ਦਾ ਹੀ ਹੋਣਾ ਚਾਹੀਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਸ ਯੋਜਨਾ ਦੀਆਂ ਕੁਝ ਖਾਸ ਗੱਲਾਂ। 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਜਿਹੜਾ ਹੈ ਤੁਹਾਨੂੰ ਮਿਲੇਗਾ। ਦੂਜੀ ਗੱਲ ਹੈ ਕਿ ਇਸ ਦੇ ਲਈ ਕੋਈ ਵੀ ਆਮਦਨ ਸੀਮਾ ਤੈਅ ਨਹੀਂ ਕੀਤੀ ਗਈ ਹੈ, ਮਤਲਬ ਕੋਈ ਸ਼ਰਤ ਨਹੀਂ ਹੈ ਕਿ ਤੁਸੀਂ ਇੰਨਾ ਕਮਾਉਂਦੇ ਹੋਵੋ ਚਾਹੇ ਉਨਾ ਕਮਾਉਂਦੇ ਹੋਵੋ। 900 ਤੋਂ ਜ਼ਿਆਦਾ ਹਸਪਤਾਲਾਂ ਦੇ ਵਿੱਚ ਇਲਾਜ ਜਿਹੜਾ ਹੈ ਤੁਹਾਨੂੰ ਮੁਫਤ ਮਿਲੇਗਾ। ਨਾਲ ਦੀ ਨਾਲ ਘੁੱਟਨੇ ਤੋਂ ਲੈ ਕੇ ਕੈਂਸਰ ਤੱਕ ਦਾ ਇਲਾਜ ਜਿਹੜਾ ਹੈ ਉਹ ਮਿਲੇਗਾ। ਤਕਰੀਬਨ 23 ਬਿਮਾਰੀਆਂ ਦਾ ਮੁਫਤ ਇਲਾਜ ਜਿਹੜਾ ਹੈ ਤੁਹਾਨੂੰ ਇਹਨਾਂ ਹਸਪਤਾਲਾਂ ਦੇ ਵਿੱਚ ਮਿਲੇਗਾ। ਦਾਖਲ ਹੋਣ ਤੋਂ ਲੈ ਕੇ ਸਹੀ ਹੋਣ ਤੱਕ ਤੇ ਅਤੇ ਘਰ ਜਾਣ ਤੱਕ ਦਾ ਖਰਚਾ ਜਿਹੜਾ ਹੈ ਸਰਕਾਰ ਚੱਕੇਗੀ ਅਤੇ ਤੁਹਾਨੂੰ ਘਰ ਭੇਜਣ ਦੇ ਲਈ ਜਿਹੜਾ ਗੱਡੀ ਹੈ ਉਹ ਵੀ ਸਰਕਾਰ ਹੀ ਜਿਹੜਾ ਹੈ ਉਹ ਮੁਹੱਈਆ ਕਰਵਾਵੇਗੀ। ਦਵਾਈਆਂ ਦਾ ਵੀ ਇੰਤਜ਼ਾਮ ਸਰਕਾਰ ਜਿਹੜੀ ਹੈ ਉਹ ਕਰ ਰਹੀ ਹੈ। ਸੋ ਇਹ ਯੋਜਨਾ ਜਿਹੜਾ ਹੈ ਉਹ ਲਾਗੂ ਕਰ ਦਿੱਤਾ ਗਿਆ ਹੈ। ਸੀਐਮ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਹੈ ਇਹ ਮੁੱਖ ਮੰਤਰੀ ਸਿਹਤ ਯੋਜਨਾ ਜਿਹੜਾ ਹੈ ਉਹ ਹਰ ਪਰਿਵਾਰ ਦੇ ਕੋਲ ਪਹੁੰਚਾਉਣ ਦੇ ਲਈ ਇਸ ਯੋਜਨਾ ਨੂੰ ਬਣਾਇਆ ਗਿਆ ਸੀ ਤੇ ਹੁਣ ਇਹ ਪਹੁੰਚਾਇਆ ਜਾਵੇਗਾ ਤੇ ਹਰੇਕ ਨੂੰ ਇਹ ਇਸ ਦਾ ਲਾਭ ਹੋਵੇਗਾ। ਇਸ ਦੇ ਵਿੱਚ ਕੋਈ ਵੀ ਆਮਦਨ ਸੀਮਾ ਜਿਹੜੀ ਹੈ ਉਹ ਤੈਅ ਨਹੀਂ ਕੀਤੀ ਗਈ ਹੈ।